ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਲੋਕਾਂ ਦੀ ਰਸੋਈ ਦਾ ਬਜਟ ਹੈ ਜਿਹੜਾ ਉਹ ਜ਼ਰੂਰ ਵਿਗੜਿਆ। ਤਾਂ ਦੱਸੇ ਕਿ ਲਗਾਤਾਰ ਬਾਰਿਸ਼ ਹਿਮਾਚਲ ਦੇ ਵਿੱਚ ਹੋ ਰਹੀ ਹੈ, ਜਿਸ ਦੇ ਕਾਰਨ ਸਬਜ਼ੀਆਂ ਨੇ ਜਿਹੜੀਆਂ ਉਹ ਮਹਿੰਗੀਆਂ ਹੋ ਗਈਆਂ ਨੇ। ਤਾਂ ਬਿਲਕੁਲ ਦੱਸਦੇ ਕਿ ਲੋਕ ਨੇ ਜਿਹੜੇ ਪਰੇਸ਼ਾਨ ਹੋਏ ਨੇ। ਮਹਿੰਗਾਈ ਦੀ ਮਾਰ ਦਰਅਸਲ ਇੱਕ ਵਾਰ ਫਿਰ ਤੋਂ ਪਈ ਹੈ। ਜੇ ਗੱਲ ਕੀਤੀ ਜਾਵੇ ਟਮਾਟਰ ਦੀ ਤਾਂ 20 ਰੁਪਏ ਵਿਕਣ ਵਾਲੇ ਟਮਾਟਰ ਹੁਣ 60 ਰੁਪਏ ਕਿਲੋ ਵਿਕਦੇ ਨੇ ਔਰ ਭਿੰਡੀ ਹੈ ਜਿਹੜੀ 100 ਰੁਪਏ ਕਿਲੋ ਦੇ ਕਰੀਬ ਪਹੁੰਚ ਚੁੱਕੀ ਹੈ। ਤਾਂ ਬਿਲਕੁਲ ਸਬਜ਼ੀਆਂ ਦੇ ਭਾਅ ਵਧੇ ਨੇ, ਆਮ ਲੋਕਾਂ ਦੀ ਜੇਬ ਦੇ ਉੱਤੇ ਕਾਫੀ ਜ਼ਿਆਦਾ ਅਸਰ ਹੈ ਜਿਹੜਾ ਇਸ ਦਾ ਦੇਖਣ ਨੂੰ ਮਿਲਿਆ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਦੁਕਾਨਦਾਰਾਂ ਵਾਸਤੇ ਵੀ ਸਮਾਨ ਵੇਚਣਾ ਮੁਸ਼ਕਿਲ ਹੋਇਆ ਪਿਆ। ਪਿਆਜ਼ ਵੀ 30 ਤੋਂ 40 ਰੁਪਏ ਕਿਲੋ ਮਹਿੰਗਾ ਹੋ ਚੁੱਕਿਆ ਤੇ ਆਲੂ ਦੇ ਰੇਟਾਂ 'ਚ ਵੀ ਕਾਫੀ ਜ਼ਿਆਦਾ ਇਜ਼ਾਫਾ ਹੋਇਆ। ਦੁਕਾਨਦਾਰਾਂ ਨੇ ਕਿਹਾ ਕਿ ਪਹਿਲਾਂ ਪੰਜਾਬ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਸੀ, ਪਰ ਹੁਣ ਅਚਾਨਕ ਪਹਾੜਾਂ ਦੇ ਵਿੱਚ ਬਰਸਾਤ ਸ਼ੁਰੂ ਹੋ ਗਈ ਹੈ ਤੇ ਇਸ ਮੀਂਹ ਦੇ ਨਾਲ ਕਿਤੇ-ਕਿਤੇ ਸਬਜ਼ੀ ਦੀ ਫਸਲ ਖਰਾਬ ਵੀ ਹੋਈ ਹੈ। ਇਹੀ ਕਾਰਨ ਹੈ ਮੰਡੀਆਂ 'ਚ ਸਬਜ਼ੀ ਦੀ ਆਮਦ ਘਟ ਗਈ ਹੈ। ਇਸ ਦੇ ਨਾਲ ਹੀ ਲੋਕਾਂ ਨੇ ਕਿਹਾ ਕਿ ਮਹਿੰਗੀ ਹੋਈ ਸਬਜ਼ੀ ਦੇ ਕਾਰਨ ਆਮ ਆਦਮੀ ਦੀ ਜੇਬ ਤੇ ਅਸਰ ਪਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਚੀਜ਼ ਪਹਿਲਾਂ ਘਰ 'ਚ ਕਿਲੋ ਲੈ ਕੇ ਜਾਈਦੀ ਸੀ, ਹੁਣ ਪਾਈਆ ਜਾਂ ਅੱਧਾ ਕਿਲੋ ਲੈ ਕੇ ਜਾਣੀ ਪੈ ਰਹੀ ਹੈ। ਲੋਕਾਂ ਦੇ ਵੀ ਕਹਿਣਾ ਕਿ ਆਮ ਆਦਮੀ ਦੀ ਕਮਾਈ ਉੱਥੀ ਹੈ, ਪਰ ਮਹਿੰਗਾਈ ਵੱਧਦੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਬਜ਼ੀਆਂ ਦੇ ਭਾਅ ਅਸਮਾਨ ਨੂੰ ਛੂਹ ਰਹੇ ਨੇ। ਵੱਧਦੀ ਮਹਿੰਗਾਈ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋਇਆ ਪਿਆ। ਤਾਂ ਬੱਚੇ ਨੇ ਜਿਹੜੇ ਸਲਾਦ ਦੇ ਵਿੱਚ ਟਮਾਟਰ ਖਾਣ ਨੂੰ ਮੰਗਦੇ ਨੇ, ਸਬਜ਼ੀ ਦਾ ਸਵਾਦ ਵੀ ਟਮਾਟਰ ਦੇ ਤੜਕੇ ਨਾਲ ਆਉਂਦਾ ਹੈ। ਸਰਕਾਰ ਨੂੰ ਮਹਿੰਗਾਈ ਤੇ ਕੰਟਰੋਲ ਕਰਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਲੋਕਾਂ ਦੀ ਰਸੋਈ ਦਾ ਬਜਟ ਹੈ ਜਿਹੜਾ ਉਹ ਜ਼ਰੂਰ ਵਿਗੜਿਆ। ਤਾਂ ਦੱਸੇ ਕਿ ਲਗਾਤਾਰ ਬਾਰਿਸ਼ ਹਿਮਾਚਲ ਦੇ ਵਿੱਚ ਹੋ ਰਹੀ ਹੈ, ਜਿਸ ਦੇ ਕਾਰਨ ਸਬਜ਼ੀਆਂ ਨੇ ਜਿਹੜੀਆਂ ਉਹ ਮਹਿੰਗੀਆਂ ਹੋ ਗਈਆਂ ਨੇ। ਤਾਂ ਬਿਲਕੁਲ ਦੱਸਦੇ ਕਿ ਲੋਕ ਨੇ ਜਿਹੜੇ ਪਰੇਸ਼ਾਨ ਹੋਏ ਨੇ। ਮਹਿੰਗਾਈ ਦੀ ਮਾਰ ਦਰਅਸਲ ਇੱਕ ਵਾਰ ਫਿਰ ਤੋਂ ਪਈ ਹੈ। ਜੇ ਗੱਲ ਕੀਤੀ ਜਾਵੇ ਟਮਾਟਰ ਦੀ ਤਾਂ 20 ਰੁਪਏ ਵਿਕਣ ਵਾਲੇ ਟਮਾਟਰ ਹੁਣ 60 ਰੁਪਏ ਕਿਲੋ ਵਿਕਦੇ ਨੇ ਔਰ ਭਿੰਡੀ ਹੈ ਜਿਹੜੀ 100 ਰੁਪਏ ਕਿਲੋ ਦੇ ਕਰੀਬ ਪਹੁੰਚ ਚੁੱਕੀ ਹੈ। ਤਾਂ ਬਿਲਕੁਲ ਸਬਜ਼ੀਆਂ ਦੇ ਭਾਅ ਵਧੇ ਨੇ, ਆਮ ਲੋਕਾਂ ਦੀ ਜੇਬ ਦੇ ਉੱਤੇ ਕਾਫੀ ਜ਼ਿਆਦਾ ਅਸਰ ਹੈ ਜਿਹੜਾ ਇਸ ਦਾ ਦੇਖਣ ਨੂੰ ਮਿਲਿਆ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਦੁਕਾਨਦਾਰਾਂ ਵਾਸਤੇ ਵੀ ਸਮਾਨ ਵੇਚਣਾ ਮੁਸ਼ਕਿਲ ਹੋਇਆ ਪਿਆ। ਪਿਆਜ਼ ਵੀ 30 ਤੋਂ 40 ਰੁਪਏ ਕਿਲੋ ਮਹਿੰਗਾ ਹੋ ਚੁੱਕਿਆ ਤੇ ਆਲੂ ਦੇ ਰੇਟਾਂ 'ਚ ਵੀ ਕਾਫੀ ਜ਼ਿਆਦਾ ਇਜ਼ਾਫਾ ਹੋਇਆ। ਦੁਕਾਨਦਾਰਾਂ ਨੇ ਕਿਹਾ ਕਿ ਪਹਿਲਾਂ ਪੰਜਾਬ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਸੀ, ਪਰ ਹੁਣ ਅਚਾਨਕ ਪਹਾੜਾਂ ਦੇ ਵਿੱਚ ਬਰਸਾਤ ਸ਼ੁਰੂ ਹੋ ਗਈ ਹੈ ਤੇ ਇਸ ਮੀਂਹ ਦੇ ਨਾਲ ਕਿਤੇ-ਕਿਤੇ ਸਬਜ਼ੀ ਦੀ ਫਸਲ ਖਰਾਬ ਵੀ ਹੋਈ ਹੈ। ਇਹੀ ਕਾਰਨ ਹੈ ਮੰਡੀਆਂ 'ਚ ਸਬਜ਼ੀ ਦੀ ਆਮਦ ਘਟ ਗਈ ਹੈ। ਇਸ ਦੇ ਨਾਲ ਹੀ ਲੋਕਾਂ ਨੇ ਕਿਹਾ ਕਿ ਮਹਿੰਗੀ ਹੋਈ ਸਬਜ਼ੀ ਦੇ ਕਾਰਨ ਆਮ ਆਦਮੀ ਦੀ ਜੇਬ ਤੇ ਅਸਰ ਪਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਚੀਜ਼ ਪਹਿਲਾਂ ਘਰ 'ਚ ਕਿਲੋ ਲੈ ਕੇ ਜਾਈਦੀ ਸੀ, ਹੁਣ ਪਾਈਆ ਜਾਂ ਅੱਧਾ ਕਿਲੋ ਲੈ ਕੇ ਜਾਣੀ ਪੈ ਰਹੀ ਹੈ। ਲੋਕਾਂ ਦੇ ਵੀ ਕਹਿਣਾ ਕਿ ਆਮ ਆਦਮੀ ਦੀ ਕਮਾਈ ਉੱਥੀ ਹੈ, ਪਰ ਮਹਿੰਗਾਈ ਵੱਧਦੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਬਜ਼ੀਆਂ ਦੇ ਭਾਅ ਅਸਮਾਨ ਨੂੰ ਛੂਹ ਰਹੇ ਨੇ। ਵੱਧਦੀ ਮਹਿੰਗਾਈ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋਇਆ ਪਿਆ। ਤਾਂ ਬੱਚੇ ਨੇ ਜਿਹੜੇ ਸਲਾਦ ਦੇ ਵਿੱਚ ਟਮਾਟਰ ਖਾਣ ਨੂੰ ਮੰਗਦੇ ਨੇ, ਸਬਜ਼ੀ ਦਾ ਸਵਾਦ ਵੀ ਟਮਾਟਰ ਦੇ ਤੜਕੇ ਨਾਲ ਆਉਂਦਾ ਹੈ। ਸਰਕਾਰ ਨੂੰ ਮਹਿੰਗਾਈ ਤੇ ਕੰਟਰੋਲ ਕਰਨਾ ਚਾਹੀਦਾ ਹੈ।